ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਨੂੰ। ਵੀਰ ਜੀ, ਹੋਰ ਠੀਕ ਠਾਕ ਸਾਰੇ ਵੀਰ? ਅੱਜ ਚੱਲੀਆਂ ਫੇਰ ਕਰਮ ਵਾਲੀਆਂ ਦੋਵੇਂ ਹੀ। ਆਹ ਵੇਖੋ, ਉਹਦਾ ਕੱਲ ਰਾਤੀ ਕਟਰ ਲਾ ਕੇ ਖਿਲਾਰਿਆ ਗੁਰਦਿਆਲ ਦਾ। ਪਹਿਲਾਂ ਤਾਂ ਆਖਿਆ ਕਟਰ ਲਾਇਆ ਨਹੀਂ ਕਰਨਾ ਤੇ ਜਾਣੀ ਦੂਰ, ਇਹ ਫਿਰ ਛੇਤੀ ਪਹੁੰਚ ਜਾਂਦੀ ਕਟਰ ਲੱਥਿਆ ਤੇ ਉਹਦਾ ਕਟਰ ਲਾਤਾ। ਕਰਤਾਰ ਨਾਲ ਵੱਢਾਂਗੇ ਲੱਗ ਗਈ। ਜੇ ਇਹ ਟਾਈਮ ਨਾਲ ਵਿਹਲੀ ਹੋ ਗਈ, ਇਹ ਫਿਰ ਇਹਦੇ ਨਾਲ ਹੀ ਖੜਨੀ ਪੈਣੀ। ਉੱਥੇ ਥਾਂ ਹੈਗਾ ਜ਼ਿਆਦਾ ਤੇ ਨਾਲੇ ਡਿੱਗਾ ਥਾਂ, ਤੇ ਡਿੱਗੇ ਤੇ ਘੱਲਣ ਲੱਗੇ ਗੁਰਦਿਆਲ ਅੱਜ ਵੇਖੋ, ਤੇ ਖਲੋਤੇ ਤੇ ਚੱਲੀ ਕਰਤਾਰ। ਜੇ ਟਾਈਮ ਨਾਲ ਵੱਢਿਆ ਗਿਆ ਕਰਤਾਰ, ਜਿੱਥੇ ਗੁਰਦਿਆਲ ਜਾਣੀ ਉੱਥੇ ਕਰਤਾਰ ਫਿਰ ਖੜਾਂਗੇ। ਤੇ ਬਾਕੀ ਤੁਹਾਨੂੰ ਸਾਰਾ ਨਾਲੋਂ ਨਾਲ ਵਿਖਾਈ ਜਾਂਦੇ ਆ। ਉਹ ਵੀਰ ਕੰਮ ਕਰਨ ਦੇ ਆ ਗੁਰਦਿਆਲ ਦੇ ਵੀ, ਤਾਂ ਕਰਤਾਰ ਦਾ ਵੀ ਲੱਗਾ ਕਾਲੂ ਸਿੰਘ ਫੋਰਮੈਨ। ਅੱਜ ਸ਼ਾਇਦ ਆ ਜੇ ਫੋਰਮੈਨ, ਹੁਣ ਨਹੀਂ ਹੈਗਾ ਤੇ ਫਿਰ ਆਪ ਜਾਣਾ ਪੈਂਦਾ, ਨਾਲ ਚਲਾਉਣੀ ਪੈਂਦੀ ਕਰਤਾਰ। ਜੇ ਆ ਗਿਆ ਫਿਰ ਨਹੀਂ ਆਪਾਂ ਨੂੰ ਟੈਨਸ਼ਨ ਕੋਈ, ਫਿਰ ਆਪਾਂ ਵੀਡੀਓ ਤੇ ਹੀ ਆ ਵਿਹਲੇ। ਐਦਾਂ ਵੀਡੀਓ ਨਹੀਂ ਬਣਦੀ, ਮਾੜੀ ਮੋਟੀ ਬਣਾਉਣੀ ਪੈਂਦੀ ਆ। ਕਿੱਦਾਂ ਕਾਲੂ, ਘੈਂਟ ਪੂਰੇ?
ਵਧੀਆ ਵਧੀਆ ਵੀਰ, ਪੂਰਾ।
ਅੱਜ ਉਹਨਾਂ ਨਾਲ ਆਪਾਂ ਸਾਹ ਕਢਾ ਕੇ ਆਉਣਾ ਵੱਢ ਕੇ ਇੱਥੇ ਲੱਗੇ।
ਹਾਂ ਹਾਂ ਹਾਂ, ਆਪਣੇ ਕੋਲ ਥਾਂ ਹੈਗਾ ਪੰਜ ਕਿੱਲੇ ਵੱਢ ਕੇ ਫਿਰ ਉੱਧਰ ਚੱਲ ਜਾਂਗੇ।
ਇਹ ਵੱਢ ਕੇ ਤੇ ਬਾਅਦ ਉੱਧਰ ਚੱਲ ਜਾਗੇ। ਉਹਦਾ ਕਟਰ ਲਾਤਾ ਟਾਈਮ ਨਾਲ ਹੀ, ਕੱਲ ਹੀ ਲਾਤਾ ਸੀ ਵੀ ਤੁਸੀਂ ਮਿੱਤਰੋ ਟੈਂਕੀ ਭਰਾਓ ਤੇ ਚਲੋ। ਇਹਦੀ ਭਰਾਤੀ ਸੀ ਉਦਣ ਤੇ ਉਹਦੀ ਭਰਾਈ ਨਹੀਂ, ਹੁਣ ਮੈਂ ਉਹਦੀ ਭਰਾ ਦਈਏ ਅੱਜ ਫਿਰ। ਤੇ ਫਿਰ ਬਾਕੀ ਛੋਟੇ ਛੋਟੇ ਕੰਮ ਕਰਨੇ ਆਣ ਕੇ ਕਰਦੇ ਆ। ਇਹਦੀਆਂ ਫੀਡਰ ਪੱਟੀਆਂ ਪਾਲਾ ਜਿਹੜੀਆਂ ਉਦੋਂ ਤਿੰਨ ਟੁੱਟੀਆਂ ਸੀ,
ਹਾਂ ਲੱਗਾ।
ਜਿੱਥੇ ਲੋਕ ਉੱਥੇ ਰਹਿਣ ਦੀ ਭਾਵੇਂ।
ਨਹੀਂ ਨਹੀਂ, ਉੱਥੇ ਨਹੀਂ ਪਾਉਣੀ।
ਆਹ ਉਧਰ ਫੀਡਰ ਪੱਟੀਆਂ ਟੁੱਟ ਗਈਆਂ, ਇਹਦੇ ਵਿੱਚੋਂ ਕੁੱਪਾ ਜਿਹਾ ਹੁੰਦਾ ਸ਼ਾਫਟ ਨੂੰ ਚੜਿਆ ਹੁੰਦਾ, ਉਹ ਲੱਥ ਕੇ ਇਹਦੇ ਥ੍ਰੈਸ਼ਰ 'ਚ ਚਲ ਗਿਆ ਸੀ। ਪਹਿਲਾਂ ਫੀਡਰ ਪੱਟੀਆਂ ਨੇ ਤੋੜੀਆਂ ਤੇ ਚੈਨ ਦੇ ਲੋਕ ਤੋੜਤਾ ਸੀ, ਉਹ ਪਾਏ ਪੂਏ ਕਟਰ ਲਾਇਆ, ਫਿਰ ਉੱਥੇ ਵੱਟ ਤੇ ਲਾਉਣਾ ਪਿਆ ਸੀ ਕਟਰ। ਇਹ ਕਿੱਧਰ ਟਰਾਲਾ ਖੜਾ, ਵੱਟ ਤੇ ਕਟਰ ਲਾਤਾ ਸੀ। ਫੀਡਰ ਬੜਾ ਨੀਵਾਂ ਲੈ ਜਾਂਦੀ ਨਾ ਇਹ, ਇਹ ਥੱਲੇ ਹੀ ਲਾ ਦਿੰਦੀ ਕਟਰ। ਇਹਦਾ ਥੋੜਾ ਫੀਡਰ ਛੋਟਾ ਹੈ, ਕਰਤਾਰ ਦਾ ਫੀਡਰ ਬੜਾ ਲੰਮਾ। ਇੱਕ ਵੱਢਣਾ ਨਹੀਂ ਖਲੋ ਕੇ ਪੈਂਦਾ, ਬਹਿ ਕੇ ਭਾਵੇਂ ਵੱਢੀ ਜਾਓ, ਅੱਗੇ ਦਿਖਦਾ ਜਾਂਦਾ। ਇਹਦਾ ਗੁਰਦਿਆਲ ਦਾ ਫੀਡਰ ਛੋਟਾ, ਇਹਦਾ ਖਲੋ ਕੇ ਵੱਢਣਾ ਪੈਂਦਾ ਡਿੱਗਾ ਝੋਨਾ। ਉਹ ਮਸ਼ੀਨ ਲਾਤੀ ਉਧਰ ਅੰਦਰ ਹੁਣ। ਆਹ ਕਟਰ ਵਾਲਾ ਟਰਾਲਾ ਨਹੀਂ ਪੈਣ ਦਿਆ ਇਹਦਾ, ਉਹ ਹੁਣ ਪਾਉਣ ਲੱਗੇ ਆ। ਉਹ ਮਸ਼ੀਨ ਗਾਂਹ ਕਰਤੀ ਆ। ਜਾਣ ਦੇ ਬਾਹਰ। ਚੈੱਕ ਕਰੋ, ਆ ਵੀ ਰਾਣੀ ਚੱਲੀ ਹੈ, ਲਾਗੇ ਵੱਢਣਾ। ਇਹਦਾ ਕਟਰ ਤਾਂ ਨਹੀਂ ਲਾਇਆ, ਉਹ ਮਾੜੀ ਜਿਹੀ ਦੂਰ ਜਾਣੀ ਹੈਗਾ, ਰਸਤੇ ਥੋੜਾ ਜਿਹਾ ਨਾ ਵਧੀਆ ਜਾਈ ਜਾਂਦੀ। ਪੂਛ ਨਾ ਲੱਗ ਜੇ ਮਗਰੋਂ, ਥੋੜੀ ਘੱਟ। ਮੈਂ ਕਰ ਲਾ ਇੱਕ ਵਾਰੀ। ਮੀਟਰ ਨਹੀਂ ਚੱਲਦਾ, ਲੱਗਾ ਹੋਇਆ ਭਾਊ ਮੀਟਰ ਚਲਾਉਣਾ। ਚੱਲ ਪਊਗਾ ਕਾਰਾਂ ਭਲਾ, ਉਹ ਟੱਕ ਤੇ ਖੜ ਕਿੱਥੋਂ ਤੱਕ ਜਾਂਦੀ।
ਅਠਾਰਾਂ ਸੌ ਦੇ
ਸਤਾਰਾਂ ਸੌ ਆ।
ਸੌ ਦੇ ਕੱਟਰ ਘਟਾ ਦੇ।
ਇੱਥੇ ਕਰਨਾ, ਇੱਥੇ ਸੌ ਪੰਦਰਾਂ ਸੌ।
ਮਾੜੀ ਸੋਲਾਂ ਸੌ ਤੇ ਕਰ ਦੇਣਾ।
ਹਾਂ, ਔਰ ਚੈੱਕ ਕਰੋ ਕਿੱਦਾਂ ਯਾਰ, ਘੈਂਟ ਪੂਰੇ। ਮੈਂ ਨਾ ਨੇਰੀ ਪਾਈ ਆਉਂਦਾ ਤੇ ਆ ਲੈ ਜ਼ੀਰੋ ਮੀਟਰ ਵਾਲੀ
ਚੱਲਦੀ ਨਹੀਂ ਤਾਂ ਮਸ਼ੀਨ ਵੀ ਚੱਲਦੀ।
ਮਸ਼ੀਨ ਕਿਤੇ ਕਿੰਨੀ ਕਹੀ ਚਲਾਉਂਦਾ ਜ਼ੀਰੋ ਮੀਟਰ ਆ।
ਛੇ ਮਹੀਨੇ ਹੋ ਗਏ।
ਓਏ ਥੋੜੀ ਜਿਹੀ ਰੇਹੀ ਇਧਰ ਵਧਾ ਦੇ, ਜਾਂ ਘਟਾ ਦੇ ਜਾਂ ਵਧਾ ਦੇ। ਸੋਲਾਂ ਸੌ ਤੇ ਕਰਨੀ ਪੂਰੀ, ਐ ਟੱਕ ਜੇ ਸੋਲਾਂ ਸੌ ਕਰ ਦੇ। ਚੱਲ ਵੀ ਰਾਣੀ ਪਵਾ ਕੇ ਮੀਟਰ ਸਹੀ ਚੱਲ ਪਿਆ। ਆ ਇੱਕ ਹੋਰ ਲੱਗੀ ਗੰਭੀਰ। ਕਿੱਦਾਂ ਘੈਂਟ ਆ, ਹੋਰ ਕਿੱਦਾਂ ਸਣੀ ਪਾ
ਵਧੀਆ ਵਧੀਆ।
ਨਾ ਚੱਲੀ ਪੰਪ ਤੇ ਤੇਲ ਪਵਾਉਣਾ। ਹੁਣ ਟੈਂਕੀ ਭਰਾਉਣੇ ਵੇਨੇ ਕਿੰਨੇ ਦੀ ਭਰਦੀ। ਦੂਜੀ ਮਸ਼ੀਨ ਪਹੁੰਚ ਗਈ ਤੇ ਉਹ ਆਂਦੇ ਵੀ ਸੂਤਰ ਨਹੀਂ ਆਉਣਾ, ਕੰਮ ਜ਼ਿਆਦਾ ਏ ਤੇ ਆਜੋ। ਕਿੱਦਾਂ ਕਾਲੂ?
ਵਧੀਆ ਵਧੀਆ ਵੀਰ।
ਆ ਚੱਲੀਏ ਫਿਰ ਉੱਥੇ ਹੀ,
ਹਾਂਜੀ ਹਾਂਜੀ।
ਉੱਥੇ ਚੱਲੇ ਹੁਣ, ਕੰਮ ਜ਼ਿਆਦਾ ਹੀ ਇਸ ਕਰਕੇ ਹੁਣ ਜਾਣਾ ਪਿਆ। ਇੱਥੇ ਵੱਢਣਾ ਸੀ ਪਿੰਡ, ਉਹ ਆਂਦੇ ਇੱਥੇ ਕੱਲ੍ਹ ਨੂੰ ਵੱਢ ਲਾਂ ਜਾਂ ਰਾਤ ਨੂੰ ਆਣ ਕੇ ਵੱਢ ਲਾਂਗੇ, ਉੱਥੇ ਲਿਆਓ। ਗੁਰਦਿਆਲ ਪਹੁੰਚ ਗਈ ਆ ਤੇ ਆ ਵੀ ਕਰਤਾਰ ਵੀ ਲੈ ਕੇ ਅਸੀਂ ਚੱਲੇ ਆ। ਕਟਰ ਲਾ ਲਿਆ ਸੀ, ਜਾਣੀ ਦੂਰ ਹੀ ਥੋੜੀ। ਫੋਰਮੈਨ ਅੱਜ ਫੇਰ ਨਹੀਂ ਆਇਆ, ਛੁੱਟੀ ਮਾਰ ਗਿਆ ਅੱਜ ਫੇਰ। ਤੇ ਹੁਣ ਤਾਂ ਇਹ ਆ ਜਾਊ ਸ਼ਾਮਾਂ ਤੱਕ ਵੇਖੋ। ਜੀ ਵੀਰ ਜੀ ਪਹੁੰਚ ਗਏ ਟਾਰਗੇਟ ਤੇ, ਪਾਉਣ ਲੱਗੇ ਕਟਰ। ਬਹੁਤ ਜ਼ਿਆਦੀ ਝਾੜੀ ਆ ਇੱਥੇ ਤੇ, ਇੱਥੇ ਐਮਪੀ ਵਾਲਾ ਹਾਲ ਹੋਇਆ ਪਿਆ। ਆਹ ਵੇਖੋ ਕਿੰਨਾ ਕਿੰਨਾ ਬੂਰਾ ਪਿਆ। ਦੂਜੀ ਮਸ਼ੀਨ ਤੇ ਪਾਈਆਂ ਹੋਣੀਆਂ ਲੀਕਾਂ ਜ਼ਿਆਦੀਆਂ, ਉਹ ਵੀ ਇੱਧਰ ਹੀ ਆਈ ਆ। ਹੁਣ ਉਹਦੇ ਲਾਗੇ ਜਾ ਕੇ ਤੁਹਾਨੂੰ ਵਿਖਾਉਂਦੇ ਸਾਰੀ ਵੀਡੀਓ। ਉਹ ਲੱਥ ਗਿਆ ਕਾਲੂ, ਓ ਬਾਈ ਬੋਲ ਪਾ। ਹੋਰ ਕਰਨ ਲੱਗੇ ਗਟਰ ਲੋਡ। ਐਡੇ ਐਡੇ ਟਰਾਲੇ ਜੇ ਸਾਈਡ ਚੈੱਕ ਕਰੋ, ਇਹ ਭਰਨੇ ਜੇ। ਚੈੱਕ ਕਰ ਕਾਲੂ ਰਾਹ ਐਮਪੀ ਵਾਲੇ, ਐਦਾਂ ਦੇ ਐਮਪੀ ਨੂੰ ਰਾਹ ਜੇ। ਉਹ ਕਹਿਣ ਨੂੰ ਐ ਨੂੰ ਗਿਆ ਭਾਊ ਕਹਿਣ ਨੂੰ।
ਆਵਾ ਨਹੀਂ ਹੈ ਪਰਾਂ ਨੂੰ ਹੈ ਨਹੀਂ ਹੈ ਪਰਾਂ ਨੂੰ। ਇੱਧਰ ਨੂੰ ਟੱਟਾ
ਆਓ ਇਹ ਆ ਆਲੇ ਉਧਰ ਨੂੰ ਵੀ।
ਇਹ ਮਾਰ। ਚੱਲ ਚੱਲਦੇ ਬੈਗ ਰਾਹ ਤੇ ਇੱਧਰ ਨੂੰ ਚੱਲਾਂਗੇ। ਚੱਲ ਬਸ ਮੁੜ ਜਾਣੀ ਬੜੀ ਤਗੜੀ ਏ।
ਇੱਧਰ ਵੀ ਚੜ ਜਾਣੀ ਨਾ ਟਾਇਰ। ਚੈੱਕ ਕਰੋ ਰਸਤਾ, ਟਕ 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 ਟਕ। ਆਹ ਵਾਲਾ ਏ ਆ ਵੱਢਣ ਲੱਗੇ, ਚੈੱਕ ਕਰੋ, ਚਲਾਤੀ ਆ। ਖਲੋਤਾ ਹੀ ਝੋਨਾ ਸਾਰਾ ਤਕਰੀਬਨ, ਉਤੋਂ ਤੋਂ ਵਲ ਵਲ ਹੀ ਰੌਣਕ।
ਕੀ ਹਾਲ ਵੀਰ ਸਾਰਿਆਂ ਠੀਕ ਠਾਕ ਜੇ? ਵੀਰ ਜੀ ਆਹ ਪਿੱਛੇ ਮਸ਼ੀਨ ਆਉਂਦੀ ਆ, ਉਹ ਦੇਖੋ ਉਧਰ ਵੱਢ ਕੇ ਆਈ ਏ ਤੇ ਹੁਣ ਇੱਧਰ ਲੱਗੇ ਆ। ਸਾਢੇ ਤਿੰਨ ਕਿੱਲੇ ਥਾਂ ਵੱਢ ਆਈ ਏ, ਹੁਣ ਇੱਧਰ ਵੱਢਣ ਦਾ ਜੇ। ਆਹ ਵੀਰ ਕਾ ਝੋਨਾ ਵੱਢਣ ਦਾ ਜੇ। ਸਾਡਾ ਫੋਰਮੈਨ ਆ ਗਿਆ ਜੇ, ਉਹ ਖੜਾ ਜੇ ਚਿੱਟਾ ਕੁੜਤਾ ਪਜਾਮਾ ਪਾ ਕੇ। ਇੱਧਰ ਕਿੱਦਾਂ ਵਧੀਆ ਚੱਲ ਰਹੀ ਹੈ ਤੇਰਾ? ਗਾਣੇ ਚੈੱਕ ਕਰੋ ਤੁਸੀਂ, ਟਰੈਕਟਰ ਚੈੱਕ ਕਰੋ। ਚਲੋ ਠੀਕ ਹੈ ਵੀਰ, ਧੰਨਵਾਦ ਸਾਰਿਆਂ ਨੂੰ।
ਚੈੱਕ ਕਰੋ, ਦੋਵੇਂ ਲੱਗੀਆਂ ਹੋਈਆਂ, ਗੁਰਦਿਆਲ ਤੇ ਫੋਰ ਫੋਰਮੈਨ ਆਪਣਾ ਆ ਗਿਆ। ਆ ਵੇਲੋ ਆ ਗਏ ਹੈਂ। ਉਦੋਂ ਆਂਦੇ ਵੀ ਪੈਸੇ ਤੇ ਪੈਸੇ ਪਾਈ ਆ, ਆਉਣ ਨੂੰ ਜੀ ਨਹੀਂ ਕਰਦਾ। ਹੋਰ ਕਿੱਦਾਂ, ਘੈਂਟ ਆ ਪੂਰੇ? ਜਵਾਬ ਦੇ, ਕਿੱਦਾਂ ਦੀ ਮਸ਼ੀਨ ਚੱਲੀ? ਤੂੰ ਆਇਆ ਕਿਉਂ ਨਹੀਂ ਆ? ਹਾਂ ਕੌਲਿਆ, ਮੈਨੂੰ ਉਦੋਂ ਦਾ ਜ਼ੁਕਾਮ ਲੱਗਾ ਗੜੀ ਨਾ ਘਟੇ ਨਾ, ਉਦੋਂ ਦੀ ਆਪ ਚਲਾਉਂਦੇ ਆ। ਟਰਾਲਿਆਂ ਦੀ ਲੱਗੀ ਰੌਣਕ ਕਿ ਨਹੀਂ? ਘੱਟੋ ਘੱਟ ਪੰਜਾਹਾਂ ਫੋਨਾਂ ਤੇ ਆਇਆ ਤੂੰ ਹੈਂ। ਹੁਣ ਤੇ ਨਹੀਂ ਨਾ, ਵਿਹਲਾ ਹੀ ਆ ਨਾ ਹੁਣ? ਹੁਣ ਨਹੀਂ ਜਾਣ ਦੇਣਾ। ਲੱਗੀ ਰੌਣਕ ਕਿ ਨਹੀਂ? ਵੇਖ ਅੱਗੜ ਪਿੱਛੇ ਟਰੈਕਟਰ ਵੇਖ ਤੂੰ, ਕਿੱਡੇ ਕਿੱਡੇ ਟਰਾਲੇ। ਟਰਾਲੇ ਵਿੱਢ ਤੋਂ ਮਾਰ ਖਾਂਦੇ, ਟਰਾਲੇ ਲੰਬੇ ਤੇ ਬੜੇ ਆ ਨਾ, ਵਿੱਢ ਛੋਟੇ ਆ, ਪਰ ਬੰਬੂ ਥੱਲੇ ਬੜੇ ਭੱਜ ਕੇ ਵੜਦੇ ਈ। ਮੈਂ ਨਾ ਦੋ ਇਕੱਠੀਆਂ ਚੱਲਣ ਨਬੇੜਾ ਬੜਾ ਹੁੰਦਾ, ਫਿਰ ਡਰਾਈਵਰ ਵੀ ਨਾਲੇ ਆਰੇ ਲੱਗੇ ਰਹਿੰਦੇ ਆ, ਉਹ ਉਹਦੇ ਵੱਲ ਵੇਖ ਛੱਡਦਾ, ਉਹ ਉਹਦੇ ਵੱਲ ਵੇਖ ਛੱਡਦਾ। ਐਦਾਂ ਨਹੀਂ ਤੇ ਆ ਪਹਿਲੇ ਗੇਅਰ 'ਚ ਹੌਲੀ ਹੌਲੀ ਚੱਲਣੀ ਹੁੰਦੀ ਆ। ਇਹ ਮਸਾ ਤੋਰੀ ਜਾਂਦਾ, ਉਹ ਹੌਲੀ ਤੇ ਤੋਰਨ ਦੇ। ਮਿੱਤਰਾ ਥੋੜੀ ਘੱਟ ਤੋਰ। ਚੈੱਕ ਕਰੋ।
ਯਾਰ ਦਾਣੇ ਚੈੱਕ ਕਰੀਏ, ਦਾਣਾ ਕੋਈ ਵੀ ਨਹੀਂ ਆਉਂਦਾ। ਚੈੱਕ ਕਰੋ, ਆ ਮੇਰਾ ਫੋਗੜ ਫੋਗੜ ਹੀ ਆਉਂਦੇ ਆ। ਬੜੇ ਚੱਕਰ ਕੱਟ ਕਰੋ ਫੋਰਮੈਨ। ਮੈਂ ਆਪਾਂ ਵੀ ਗੁਰਦਿਆਲ ਚਲਾ ਕੇ ਵੇਖ ਲਈਏ ਫਿਰ। ਆਏ ਉਧਰ ਵੱਢਣਾ, ਉਹ ਪਾਰ ਵੀ ਹੋਇਆ, ਆ ਵੀ ਹੋਇਆ। ਜਿਹੜੀ ਐਮਪੀ ਵਾਲੀਆਂ ਚੜਾਈਆਂ ਇੱਥੇ ਤੇ ਹੁਣ ਤੁਸੀਂ ਤੇ ਦੂਜੇ ਪਾਸੇ ਵੱਢਣਾ, ਇੱਧਰ ਨਿਬੜ ਗਿਆ। ਏਦਾਂ ਐਮਪੀ ਇੰਨੀ ਕਿੱਕਰ ਹੁੰਦੀ ਆ ਜਿੰਨੀ ਇੱਥੇ ਕਿੱਕਰ ਆ। ਆਉਂਦਾ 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 ਆਉਂਦਾ, ਜਾਣ ਦੇ ਆਣ ਦੇ ਆਣ ਦੇ ਆਣ ਦੇ ਆਣ ਦੇ ਆਣ ਦੇ ਆਣ ਦੇ ਬਈ ਆਣ ਦੇ। ਓਏ ਲੱਗ ਗਿਆ। ਚੈੱਕ ਕਰੋ, ਦੂਜੇ ਥਾਂ ਆ ਗਈਆਂ ਮਸ਼ੀਨਾਂ ਪੁੱਟ ਕੇ ਦੋਵੇਂ। ਪਹਿਲਾਂ ਤੁਸੀਂ ਤੇ ਦੂਜੇ ਪਾਰ ਹੀ, ਹੁਣ ਦੂਜੇ ਪਾਰ ਆ ਗਈਆਂ। ਆ ਵਾਹਿਗੁਰੂ, ਇੱਧਰ ਦੇ ਝੋਨਾ ਸਾਰਾ ਹੀ ਹੋਇਆ। ਇੱਧਰ ਜਿੱਦਾਂ ਹਰਿਆਣੇ ਵਾਲੇ ਸਾਈਡ ਨਹੀਂ ਖੇਤਾਂ ਹੁੰਦਾ, ਏਦਾਂ ਆ ਇਹ ਇਲਾਕਾ ਸਾਰਾ ਹੀ ਖੇਤਰਾ। ਸਾਡੇ ਪਿੰਡਾਂ ਵਾਲੀ ਗੱਡੀ ਨਾਲ ਲੇੜਿਆ ਝੋਨਾ, ਇੱਧਰ ਖੇਤਰਾ। ਇੱਧਰ ਵਾਲਾ ਟਰਾਲੇ ਬਹੁਤ ਤਗੜੇ, ਅਠਾਰਾਂ ਫੁੱਟ ਤੋਂ ਘੱਟ ਕਿਸੇ ਕੋਲ ਹੈਗਾ ਨਹੀਂ। ਚੈੱਕ ਕਰੋ, ਕਰਤਾਰ ਮਗਰੇ ਚਲੂ ਗੁਰਦਿਆਲ। ਆ ਧੰਨ ਬਾਬਾ ਦੀਪ ਸਿੰਘ ਜੀ। ਚਲੋ ਵੀ ਚੈੱਕ ਕਰੋ, ਇੱਧਰ ਸਾਡੇ ਬੰਦੇ ਬੜਾ ਸਵਾਦ ਲੈਣ ਦੇ ਜੇ। ਉਹ ਮਸ਼ੀਨ ਦਾ ਫੋਰਮੈਨ ਉੱਤੇ ਚੜਿਆ ਜੇ ਤੇ ਉਹਦਾ ਉੱਤੇ ਚੜਿਆ ਜੇ, ਆਪੋ ਆਪਣੀਆਂ ਨਹੀਂ ਚਲਾਉਂਦੇ ਇੱਕ ਦੂਜੀਆਂ।
ਕਾਲੂ ਥੱਲੇ ਬੈਠਾ।
ਆਹ ਵੇਖ ਇੱਕ ਵੱਡਾ ਫੋਰਮੈਨ, ਤੂੰ ਵੀ ਕੋਈ ਕਰ ਲਿਆ ਕਰ।
ਚਾਹ ਪੀਣ ਵਾਲੇ ਆਪਾਂ।
ਉਹ ਫੋਰਮੈਨ ਉਦਾਂ ਨਹੀਂ ਚਾਹ ਪੀਂਦਾ,
ਹੂੰ ਤੈਨੂੰ ਵਿਚਾਰੇ ਚਾਹ।
ਤੇ ਉਹ ਫੋਰਮੈਨ ਗੁਰਦਿਆਲ ਵਾਲਾ ਕਰਤਾਰ ਚਲਾਉਂਦੇ ਆ। ਉਹ ਚੈੱਕ ਕਰੋ ਪੱਟੀ ਗੱਡੀ ਲੰਬੀ।
ਉਹ ਬੈਕ ਕਰ
ਆ ਗਏ ਦੂਜੀ ਜਗ੍ਹਾ, ਇੱਥੇ ਵੱਢਣਾ ਤੇ ਦੀਪ ਵੀਰ ਦਾ, ਇਹਦਾ ਵੱਢਣਾ, ਇਹਦਾ ਵੱਢਣਾ, ਟਰਾਲਾ ਭਰਨਾ। ਜਦੋਂ ਭਰ ਗਿਆ, ਸ਼ਾਮਾਂ ਪੈ ਗਈਆਂ ਸ਼ਾਇਦ, ਜੇ ਟਾਈਮ ਨਾ ਨਾ ਭਰਿਆ ਯਾਰ ਦੂਜੀ ਮਸ਼ੀਨ ਸੱਦ ਲਾਂਗੇ। ਹਾਂਜੀ, ਦੀਪ ਵੀਰ ਦਾ ਵੱਢਣ ਤੇ ਆ, ਟਰਾਲਾ ਭਰਨਾ ਇਹਦਾ, ਜਿੰਨੇ ਕਿਤੇ ਭਰ ਗਿਆ। ਤਿੰਨ ਟਰਾਲੇ ਅੱਗੇ ਭਰ ਆਏ ਦੋਵਾਂ ਮਸ਼ੀਨਾਂ ਨਾਲ ਤੇ ਹੁਣ ਚੌਥਾ ਭਰਨ ਲੱਗੇ ਅੱਜ। ਤੇ ਉਹ ਤਾਂ ਵੀ ਸ਼ਾਇਦ ਟਾਈਮ ਨਾਲ ਹੀ ਭਰ ਜੇ। ਹੁਣ ਡੇਲੀ ਵਲੌਗ ਵੇਖਣ ਨੂੰ ਮਿਲਿਆ ਕਰਨਗੇ ਸਾਰੇ ਵੀਰਾਂ ਨੂੰ। ਹਾਂਜੀ, ਸ਼ਾਮਾਂ ਪੈ ਗਈਆਂ, ਉਹ ਦੂਜੀ ਮਸ਼ੀਨ ਵੀ ਆ ਗਈ ਆ। ਅਸੀਂ ਆ ਥੋੜਾ ਜਿਹਾ ਟਾਈਮ ਨਾਲ ਵਿਹਲਾ ਹੋ ਜਾਊਗਾ ਵੀਰ, ਉਹਦਾ ਵੀ ਕਟਰ ਲੋਡ ਲਾ ਕਰਕੇ ਚਲਾ ਦੇਣਾ। ਟਰਾਲਾ ਭਰਨਾ ਹਾਲੇ ਅੱਧਾ ਕੁ ਹੋਇਆ, ਅੱਧਿਆਂ ਵੀ ਘੱਟ ਹਾਲੇ, ਜਦੋਂ ਭਰ ਗਿਆ ਉਦੋਂ ਹੀ ਵਿਹਲੇ। ਇਹ ਦੂਜੀ ਵੀ ਲਾ ਦੇਣ ਲੱਗੇ ਹੈਗਾ, ਵੀਰ ਖਰਾਬ ਨਾ ਹੋਵੇ। ਸਵੇਰ ਦਾ ਖਲੋਤਾ ਆਪਣੇ ਕਰਕੇ ਤੇ ਹੁਣ ਉਹ ਵੀ ਨਾ ਖਰਾਬ ਹੋਵੇਗੀ। ਅੱਗੇ ਹੁਣ ਦੋਵੇਂ ਲਾਏ ਕੰਮ ਨਿਬੇੜ ਦਿੰਦੇ ਆ। ਚੈੱਕ ਕਰੋ ਕਟਰ ਲੋਡ ਕਰਨ ਲੱਗੀ। ਬਸ ਐਂਡ ਹੀ ਜੇ ਹੁਣ ਨਿਬੜ ਚੱਲਿਆ ਬਸ। ਹੁਣ ਕੱਢ ਕੇ ਟਰਾਲਾ ਬਾਹਰ ਸੰਗਲ ਪਾ ਕੇ ਤੇ ਚੱਲੇ ਘਰਾਂ ਨੂੰ ਹੁਣ। ਇਹ ਦੋਵਾਂ ਮਸ਼ੀਨਾਂ ਦਾ ਇਹ ਵਾਧਾ ਟਾਈਮ ਨਾਲ ਨਿਬੜ ਗਿਆ। ਚੈੱਕ ਕਰੋ ਫਾਰਮ ਸੱਠ ਭਲਾ ਚੜਦਾ ਕਿ ਨਹੀਂ ਚੜਦਾ। ਨਹੀਂ, ਨਹੀਂ ਚੜਿਆ ਟਰੈਕਟਰ, ਚੜਿਆ ਨਹੀਂ ਤੇ ਹੁਣ ਮਸ਼ੀਨ ਪਾ ਲਈ ਅੱਗੇ। ਉਹ ਦੂਜੀ ਮਸ਼ੀਨ ਲਾਉਣ ਗਈ ਕਟਰ ਤੇ ਆਹ ਮਸ਼ੀਨ ਪਾ ਲਈ ਅੱਗੇ। ਟੋਜਨ ਬੜਾ ਲੰਬਾ ਆਪਣੇ ਕੋਲ, ਟੈਨਸ਼ਨ ਨਹੀਂ। ਜੇ ਕਿਸੇ ਵੀਰ ਨੇ ਚਾਹੀਦਾ ਹੋਊ ਤਾਂ ਦੱਸ ਦਿਓ। ਠੀਕ ਆ, ਟੋਜਨ ਖੁੱਲਾ ਸੱਦਾ ਹੀ ਆ, ਵੀਹ ਫੁੱਟ ਦਾ ਸੰਗਲ ਆ, ਪੂਰਾ ਮਜ਼ਬੂਤ। ਜੇ ਕਿਸੇ ਵੀਰ ਭਰਾ ਨੂੰ ਲੋੜ ਪੈ ਜਾਊ ਟੋਜਨ ਦੀ ਤਾਂ ਕੋਈ ਨਾ ਨਹੀਂ ਜੇ। ਉਹ ਜਾਂਦੇ ਚਾੜਤਾ, ਚਾੜਤਾ ਕਰਮ ਵਾਲੀ ਨੇ ਚਾੜਤਾ।